ਅੱਲੇ ਤੋਂ ਕਿ ਜੋ ਬੇਸਿਕ ਅਸੀਂ ਫਾਇਰ ਦੱਦ ਕੀਤੀ ਆ ਇਹ ਆ ਮੈਂ ਤਾਂ ਹੀ ਕਹਿੰਦਾ ਰੋਸੇ ਕੱਲਾ ਕੱਲਾ ਪੁਆਇੰਟ ਤੁਹਾਨੂੰ ਦੱਸ ਦਿਆਂਗੇ ਜਦੋਂ ਆ ਕਿਹ ਚ ਤੁਸੀਂ ਜੋ ਮਰਜ਼ੀ ਪੁੱਛੀ ਰ ਅਸੀਂ ਐਂਡ ਤੱਕ ਪਹੁੰਚੇ ਹਾਂ ਉਹ ਵਿੱਚ ਦੱਸਣ ਨਾਲ ਕਈ ਵਾਰੀ ਸਾਡੀ ਹੁੰਦੀ 10:00 ਵਜੇ ਸੀ ਜਾਂ ਉਹਨਾਂ ਨੇ ਕਿਹਾ ਵੀ ਮੈਂ ਕਹਿੰਦਾ ਜੀ ਤਾਂ ਇਹਦੀ ਗੱਲ ਕਰੀਏ ਗੱਲ ਪੁੱਛਦੇ ਹੋ ਤਾਂੱਸੋ ਲੱਗੂ ਰਾਤ ਨੂੰ ਨਾ ਵੀ ਉਹ ਐਸੇ ਜਿਵੇਂ ਸਾਰੇ ਕਿ ਲੋ ਸਾਰੇ ਨੇ ਕੰਮ ਹੋ ਗਿਆ ਮੈਂ ਲੱਭੇ ਬਹੁਤ ਜਲਦੀ ਵੀ ਤੋ ਸਾਨੂੰ ਦੰਦੋਂ ਵੀ ਪੁੱਛੇ ਜਾਓ ਕੀ ਉਹ ਬੇ ਬੇ ਅਰੇ ਅਰੇ ਇਹਨੂੰ ਤਾਂ ਪੀਡੀਏ ਅਰਨਿੰਗ ਦੇ ਦਾਈ ਕੈਮਰੇ ਨਾਲ ਬੁੱਲਣਗੇ ਮੈਂ ਉਹ ਕਹਿ ਰਿਹਾ ਨਾ ਅਰੇ ਧੰਨਵਾਦ ਭਾਈ ਅੱਜ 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 ਹਾਂਜੀ ਮੁੰਡੇ ਸਾਹ ਸਰ ਜੀ ਸਾਰੰਜੀਤ ਸਿੰਘ ਢਿੱਲੋਂ ਜਿਨ੍ਹਾਂ ਦੀਆਂ ਹਦਾਇਤਾਂ ਔਰ ਦਿਸ਼ਾ ਨਿਰਦੇਸ਼ ਸਾਡੀ ਥੱਲੇ ਟੀਮਾਂ ਨੂੰ ਪੁਲਿਸ ਕਮਿਸ਼ਨਰੇਟ ਨੂੰ ਸਮੇਂ ਸਮੇਂ ਤੇ ਦਿੱਤੇ ਜਾਂਦੇ ਆ ਭਾਵੇਂ ਉਹਦੇ ਵਿੱਚ क्राइम ਦੀ ਪ੍ਰੋਵੈਂਸ਼ਨ ਦੀ ਗੱਲ ਹੋਵੇ ਭਾਵੇਂ ਡਿਟੈਕਸ਼ਨ ਦੀ ਗੱਲ ਹੋਵੇ ਸੋ ਉਹਦੇ ਤਹਿਤ ਹੀ ਸਾਡੀਆਂ ਟੀਮਾਂ ਜਿਹੜੀਆਂ ਨੇ ਅਲੱਗ-ਅਲੱਗ ਕੇਸੇਸ ਟ੍ਰੇਸ ਕੀਤੇ ਆ ਜਿਹੜੇ ਅਸੀਂ ਤੁਹਾਡੇ ਨੋਟਿਸ 'ਚ ਲਿਆਉਣਾ ਚਾਹੁੰਦੇ ਆ ਇੱਕ ਤਾਂ 143 ਨੰਬਰ ਮੁਕੱਦਮਾ ਜਿਹੜਾ ਕਿ ਆਲਰੇਡੀ ਬਰੀਫ ਕੀਤਾ ਸੀ ਜਿਹਦੇ ਵਿੱਚ ਆਪਣੇ ਫਾਇਰਿੰਗ ਕੀਤੀ ਸੀ ਉੱਥੇ ਚੰਡੀਗੜ੍ਹ ਵਾਲਾ ਕੇਸ ਉਹਦੇ ਵਿੱਚ ਸਾਡੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣੀ ਸੀ ਸاهرਪਾਲ ਸਿੰਘ ਸਾਡੇ ਏਡੀਸੀਪੀ ਤੇ ਗੁਰਿੰਦਰਵੀਰ ਸਿੰਘ ਏਸੀਪੀ ਉਹਦੇ ਵਿੱਚ ਜਿਹੜੇ ਅਸੀਂ ਪਹਿਲੇ ਦੋ ਬੰਦੇ ਫੜੇ ਸੀਗੇ ਹਰਸ਼ਦੀਪ ਤੇ ਗੁਰਸ਼ਰਨਦੀਪ ਉਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਜਦੋਂ ਅੱਗੋਂ ਉਹਨਾਂ ਦੀ ਪੁੱਛਗਿੱਛ ਕੀਤੀ ਤਾਂ ਉਹਦੇ ਵਿੱਚ ਇੱਕ ਬੰਦਾ ਅਗੇ ਆਈਡੈਂਟੀਫਾਈ ਹੋਇਆ ਧਰਮਪ੍ਰੀਤ ਇਲੀਅਸ ਧਰਮਾ ਜਿਹਨੂੰ ਕਿ ਅਸੀਂ 6 9 ਨੂੰ ਫਰੀਦਕੋਟ ਤੋਂ ਸਾਡੀ ਟੀਮ ਨੇ ਗੁਰਿੰਦਰਵੀਰ ਉਹਨਾਂ ਦੀ ਸੁਪਰਵਾਈਜ਼ ਦੇ ਚ ਉਹਨੂੰ ਰੈਸਟ ਕੀਤਾ ਜੇਦਾ ਕਿ ਰੂਲਸ ਹੀ ਵੀ ਜਿਹੜੇ ਹਰਸ਼ਦੀਪ ਤੇ ਗੁਰਸ਼ਰਨਦੀਪ ਆ ਇਹ ਬੰਦੇ ਨੇ ਆਇਡੈਂਟੀਫਾਈ ਸ਼ੂਟਰ ਇਹਨੇ ਕੀਤੇ ਔਰ ਇਹਨੇ ਇੰਟਰੋਡਿਊਸ ਅਗੇ ਗੋਲਡੀ ਐਂਡ ਇੱਕ ਦੇਵਾ ਆਇਡੈਂਟੀਫਾਈ ਬੰਦਾ ਹੋਇਆ ਜਿਹੜਾ ਕਿ ਹਰਿਆਣੇ ਦਾ ਹੈ ਇਹ ਦੋਨਾਂ ਦੇ ਨਾਲ ਇਹਨੇ ਲਿੰਕ ਚ ਲਿਆਂਦੇ ਗੋਲਡੀ ਬਰਾੜ ਗੋਲਡੀ ਬਰਾੜ ਬਿਲਕੁਲ ਥੈਨ ਜਿਹੜਾ ਇਹਨਾਂ ਨੇ ਬੜੀ ਮਿਹਨਤ ਕੀਤੀ ਔਰ ਪੂਰੀ ਡੈਪਥ ਅੱਗੇ ਜਾਂਦੇ ਰਹੇ ਔਰ ਜਦੋਂ ਤਰਨਪ੍ਰੀਤ ਦੀ ਅੱਗੇ ਪੁੱਛਗਿਛ ਹੋਈ ਉੱਥੇ ਗੇ ਨੈਕਸਟ ਬੰਦਾ ਆਇਡੈਂਟੀਫਾਈ ਹੋਇਆ ਪ੍ਰੀਤਮ ਸਿੰਘ ਗੋਲੀ ਜਿਹੜਾ ਕਿ ਆਲਰੇਡੀ ਇਹਨਾਂ ਨੂੰ ਗੋਲਡੀ ਬ੍ਰਾਂਡ ਦੇ ਸਾਰੇ ਗਰੁੱਪ ਨੂੰ ਜਾਣਦਾ ਸੀ ਗੋਲਡੀ ਬ੍ਰਾਂਡ ਨੂੰ ਮਲਾਉਣ 'ਚ ਧਰਮਪ੍ਰੀਤ ਨੂੰ ਮੇਨ ਇਹਦਾ ਰੋਲ ਆ ਪਰ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤਾਂ ਪਤਾ ਲੱਗਿਆ ਵੀ ਇਹ ਕਿਸੇ ਫੇਕ ਡਾਕੂਮੈਂਟਸ ਦੇ ਬਾਹਰ ਗਿਆ ਜਦੀ ਕਿ ਇਨਵੈਸਟੀਗੇਸ਼ਨ ਹੁਣ ਅਸੀਂ ਆਲਰੇਡੀ ਕਰ ਰਹੇ ਆ ਚੱਲ ਰਹੀ ਆ ਜੋ ਵੀ ਉਹਦੇ ਵਿੱਚ ਫਰਦਰ ਕੋਈ ਅਕੋਰਡਿੰਗ ਲਾਅ ਸਾਡਾ ਐਕਸ਼ਨ ਲੈਣ ਵਾਲਾ ਹੋਇਆ ਉਹਨੂੰ ਅਸੀਂ ਬਿਲਕੁਲ ਲਾਵਾਂਗੇ ਔਰ ਇਹਦੇ ਤੇ ਵੀ ਫਰਦਰ ਇਹਨੂੰ ਉਥੋਂ ਵਾਪਸ ਲਿਆਉਣ ਲਈ ਜਾਂ ਜੋ ਸਾਡੇ ਪੈਰਾਮੀਟਰਸ ਇਨਵੈਸਟੀਗੇਸ਼ਨ ਦੇ ਆ ਭਾਵੇਂ ਵੈਲੋਸੀ ਅਸੀਂ ਉਹ ਸਾਰਾ ਪਾਰਟ ਅਸੀਂ ਉਹਨੂੰ ਵੀ ਪੂਰਾ ਕੀਤਾ। ਦੈਨ ਅਗੋਂ ਇੱਕ ਇਹਨਾਂ ਚ ਮੰਗਾ ਸਨ ਆਫ ਵੀਰ ਸਿੰਘ ਸੀ ਇਹ ਵੀ ਫਰੀਦਕੋਟ ਦਾ ਆ ਜਿਹਨੂੰ ਕਿ ਇਹਨੂੰ ਵੀ ਸਾਡੀ ਟੀਮ ਨੇ ਅਰੈਸਟ ਕੀਤਾ। ਇਹਦਾ ਇਹ ਪਾਰਟ ਸੀ ਵੀ ਜਦੋਂ ਪਤਾ ਲੱਗਿਆ ਵੀ ਇਹਨਾਂ ਨੇ ਆਲਰੇਡੀ ਇੱਕ ਬੰਦਾ ਉੱਤੇ ਹੋਰ ਸੀ ਜਿਹਦੀ ਇਹਨਾਂ ਨੇ ਰੈਕੀ ਕੀਤੀ ਰੈਕੀ ਕਰਕੇ ਇਹਨਾਂ ਨੇ ਆਇਡੈਂਟੀਫਾਈ ਕੀਤਾ ਉਹਦੇ ਵਿੱਚ ਵੀ ਰੈਨਸਮ ਕਾਲ ਟਾਈਪ ਸਾਡੇ ਕੋਲ ਐਵੀਡੈਂਸ ਆਈ ਹੈ ਉਹਦੀ ਰੈਕੀ ਕਰਦੇ ਰਹਿ ਇਹਨੂੰ ਹਰਸ਼ਦੀਪ ਦੇ ਗੁਰਚਰਨਦੀਪ ਨੂੰ ਇਹ ਲੈ ਕੇ ਇਹਨੇ ਉਹਨੂੰ ਆਇਡੈਂਟੀਫਾਈ ਕਰਾਇਆ ਬੰਦੇ ਨੂੰ ਪਰ ਲੱਕੀ ਲਈ ਜਿੱਦਣ ਇਹਨਾਂ ਦੇ ਟਾਈਮ ਫਿਕਸ ਹੀ ਟਾਰਗੇਟ ਤੇ ਤਾਂ ਉਹ ਟਾਰਗੇਟ ਅੱਗੇ ਪਿੱਛੇ ਹੋਣ ਕਰਕੇ ਉਹਦਾ ਬਚਾਅ ਹੋ ਗਿਆ ਇਹ ਵੀ ਫਰਦਰ ਇਹਨਾਂ ਨੇ ਅਰੈਸਟ ਕੀਤਾ ਇਸੇ ਤਰ੍ਹਾਂ ਹੀ ਸੱਤਵਾਂ ਬੰਦਾ ਇਹਨਾਂ ਵਿੱਚ ਅਵਤਾਰ ਸਿੰਘ ਸੁੱਖਾ ਹੈ ਜਿਹਨੂੰ ਕਿ ਅੱਜ ਹੀ ਸਵੇਰੇ ਸਾਡੀ ਟੀਮ ਨੇ ਅਰੇਸਟ ਕੀਤਾ ਇਹ ਫਸਟ ਉਹ ਬੰਦਾ ਆ ਜਿਹਨੇ ਜਾ ਕੇ ਇਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਇਹਨਾਂ ਨੂੰ ਵਹੀਕਲ ਮਹਈਆ ਕਰਾਇਆ ਵਹੀਕਲ ਮਹਈਆ ਕਰਾ ਕੇ ਦੋਨੋਂ ਟਾਰਗੇਟਸ ਤੇ ਪਹਿਲਾਂ ਹੀ ਲੈ ਕੇ ਜਾਂਦਾ ਰਿਹਾ ਜਿੱਦਾਂ ਕਿ ਅਸੀਂ ਸੈਕੰਡ ਟੈਕਸੀ ਵਾਲਾ ਤੁਹਾਨੂੰ ਪਤਾ ਫੜਿਆ ਇਹਨੂੰ ਵੀ ਇੱਥੇ ਫੜਿਆ ਸੋ ਇਹ ਇਹਨਾਂ ਦੀ ਗੁਰਿੰਦਰਵੀਰ ਹੁਣਾਂ ਦੀ ਔਰ ਰਿਪਾਲ ਸਿੰਘ ਹੁਣਾਂ ਦੀ ਟੀਮ ਦੀ ਬੜੀ ਚੰਗੀ ਕਾਮਯਾਬੀ ਆ ਵੀ ਸਟਾਰਟ ਤੋਂ ਲੈ ਕੇ ਐਂਡ ਤੱਕ ਵੀ ਇਸ ਤਫਤੀਸ਼ ਨੂੰ ਇਹ ਤਕਰੀਬਨ 90% ਲੈ ਗਿਆ ਆ ਅਦਰਵਾਈਜ਼ ਜਿਹੜੀਆਂ ਇਹਦੇ ਰਿਲੇਟਡ ਹਰਿਆਣੇ ਦੇ ਵਿੱਚ ਔਰ ਅਦਰ ਸਟੇਟਸ ਦੇ ਵਿੱਚ ਵੀ ਜਿੱਥੇ-ਜਿੱਥੇ ਦੀ ਸਾਡੇ ਕੋਲ ਐਵੀਡੈਂਸ ਆ ਸਾਡੀਆਂ ਟੀਮਾਂ ਉੱਥੇ ਰੇਡ ਵੀ ਕਰ ਰਹੀਆਂ ਔਰ ਐਵੀਡੈਂਸ ਵੀ ਕਲੈਕਟ ਕਰ ਰਹੀਆਂ ਤੇ ਇਹਦੇ ਵਿੱਚ ਜਿਹੜਾ ਵੀ ਫਰਦਰ ਕੋਈ ਬੰਦਾ ਵੀ ਹੋਇਆ ਇਹਨੂੰ ਬਿਲਕੁਲ ਇਸ ਇਨਵੈਸਟੀਗੇਸ਼ਨ ਨੂੰ ਅਸੀਂ ਐਂਡ ਤੱਕ ਲੈ ਕੇ ਜਾਵਾਂਗੇ ਸਰ ਇਹ ਟੋਟਲ ਕਿੰਨੇ 10 ਟੋਟਲ ਕਿੰਨੇ ਬੰਦੇ ਅਰੈਸਟ ਕੀਤੇ ਅੱਜ ਹੋ ਗਿਆ ਕਿੰਨੇ ਹੋ ਗਿਆ ਅ ਇਹਦੇ ਵਿੱਚ 5 ਅਰੈਸਟ ਹੋ ਗਿਆ ਜੀ ਹਾਂ ਜੀ ਜਿਹੜਾ ਹੈਗਾ ਆ ਦੇਵਾ ਉਹ ਆਲਰੇਡੀ ਅਸੀਂ ਹਾਂ ਜੀ ਹਰਿਆਣੇ ਵਾਲਾ ਉਹ ਅਸੀਂ ਇਨਵੈਸਟੀਗੇਸ਼ਨ ਚ ਦੇਖ ਰਹੇ ਆ ਉਹਦੀ ਸਾਨੂੰ ਅਜੇ ਉਹਦਾ ਐਡਰੈਸ ਐਂਡ ਗਈ ਚੀਜ਼ਾਂ ਦੀ ਲੋੜ ਆ ਪਰ ਅਸੀਂ ਉਹਨੂੰ ਨਾਮਜ਼ਦ ਕਰ ਲਿਆ ਪੰਜ ਗੋਲੀ ਲੈ ਕੇ ਨਾ ਉਮਰ ਗਿਨੇ ਨਾ ਪੜੇ ਪੜੇ ਸਰ ਗੋਲੀ ਪ੍ਰਾਪਤ ਸਾਥੀ ਆ ਬਿਲਕੁਲ ਜੀ ਬਿਲਕੁਲ ਇਹ ਇਹ ਇਸੇ ਕਰਕੇ ਇਸ ਤੇ ਅਸੀਂ ਨਾ ਸਟ੍ਰੈਸ ਦੇ ਰਹੇ ਆ ਵੀ ਇਹ ਟੋਟਲ ਬੰਦਾ ਕਈ ਵਾਰੀ ਹੁੰਦਾ ਵੀ ਪੁਲਿਸ ਨੇ ਦੋ ਜਾਣੇ ਫੜ ਲਿਆ ਤਿੰਨ ਫੜ ਲੇ ਕੋਈ ਲਿੰਕ ਛੱਡਦਾ ਮਤਲਬ ਇਹਨੂੰ ਇਹਨੂੰ ਮਤਲਬ ਕੋਈ ਵੀ ਅਸੀਂ ਇਹਦਾ ਅਸਪੈਕਟ ਕੋਈ ਇਹਦੀ ਜਿੱਥੇ ਵੀ ਸਾਨੂੰ ਇਹਦੇ ਰਿਲੇਟਡ ਕੋਈ ਵੀ ਲਿੰਕ ਐਵੀਡੈਂਸ ਵਾਲੀ ਅਸੀਂ ਕਿਸੇ ਨੂੰ ਵੀ ਲਿੰਕ ਨੂੰ ਹਲੇ ਤੱਕ ਛੱਡਿਆ ਨਹੀਂ ਕਿਉਂ ਸ਼ੂਟਰ ਕਿਹਾ ਜਾਂਦਾ ਹੈ ਜਾਂ ਉਹਦੇ ਗਰੁੱਪ ਦੇ ਜਾਂ ਗੁਰਗੇ ਦਾ ਹੁਣ ਸਿਰਫ ਇਹ ਕ੍ਰਿਮੀਨਲ ਨਹੀਂ ਦੇਖੋ ਦੇਖੋ ਦੋ ਦਾ ਸ਼ੂਟਰ ਆ ਸ਼ੂਟਰ ਦਾ ਵਿਦ ਵੈਪਨ ਅਸੀਂ ਫੜ ਲਿਆ ਜੀ ਜੀ ਇਹ ਇਹ ਬੇਸਿਕਲੀ ਲਿੰਕ ਚ ਕਿਸੇ ਨੇ ਆਇਡੈਂਟੀਫਾਈ ਕਰਾਤਾ ਕਿਸੇ ਨੇ ਰੈਕੀ ਕਰਾਤੀ ਮਨ ਲ ਕੱਲਾ ਕੱਲਾ ਸ਼ੂਟਰ ਦਾ ਜੋ ਆਪਾਂ ਅੱਜ ਕੱਲ੍ਹ ਦੇਖ ਰਹੇ ਕ੍ਰਾਈਮ 'ਚ ਕੱਲਾ ਸ਼ੂਟਰ ਤਾਂ ਜਾ ਕੇ ਕਿਤੇ ਵੀ ਨਹੀਂ ਕੁਝ ਕਰ ਸਕਦਾ ਪਰ ਇਹ ਜਿੰਨਾ ਰੋਲ ਉਹਨਾਂ ਦਾ ਹੈ ਉਹਨਾਂ ਇਹਨਾਂ ਦਾ ਫੈਂਸੀ ਚ ਰੋਲ ਆ ਸਪੋਰਟ ਇਹਨਾਂ ਠਰੋਂਦਾ ਬਿਲਕੁਲ ਠਰੋਂਦਾ ਕਿਸੇ ਨੇ ਵਹੀਕਲ ਮਈਆ ਕਰਾਤਾ ਕਿਸੇ ਨੇ ਟਾਰਗੇਟ ਆਈਡੈਂਟੀਫਾਈ ਕਰਾਤਾ ਕੋਈ ਤਿੰਨ ਵਾਰੀ ਦਿਖਾ ਕੇ ਮੁੜ ਗਿਆ ਉੱਤਰ ਗਿਆ ਨੈਕਸਟ ਬੰਦਾ ਦੇ ਦਿੱਤਾ ਉਹਨੇ ਜਿਹੜਾ ਹਰਸ਼ਦੀਪ ਤੇ ਕੁਸ਼ਮਦੀਪ ਇਹ ਸ਼ੂਟਰ ਹੋਗੇ ਇਹ ਸ਼ੂਟਰ ਹੋਗੇ ਜੀ ਇਹ ਬਾਕੀ ਹਾਂ ਜੀ ਉਹਨਾਂ ਦੇ ਐਸੋਸੀਏਟਸ ਹੋ ਗਏ ਸਰ ਗਿਆਨ ਸਰ ਬਦਲ 2040 ਕੇ ਨੂੰ ਮੋੜੇਪੁਰ ਸ਼ਹਿਰ ਦੇ ਪਦਤ ਜਿਹੜੇ ਬੰਦੇ ਸੰਸਾਰ ਕਹਿ ਕੇ ਯਾਰ ਤੋਂ ਸਿੱਧਾ ਕਿਉਂਕਿ ਨਾ ਬੜਾਵਾ ਮੈਂ ਤਾਂ ਕਿ ਕਹਿੰਦਾ ਕਿ ਗੈਂਗਸਟਰ ਵਰਡ ਨਾਲ ਲੱਗਦਾ ਰਿਹਾ ਕਿ ਮੌਜੂਦਾ ਵੀ ਇਨਸਪਾਇਰ ਹੋ ਰਹੀ ਹੈ ਚਲੋ ਇਹ ਇਹ ਤਾਂ ਹੁਣ ਮੈਂ ਕਹਿ ਨਹੀਂ ਸਕਦਾ ਜੀ ਵਿੱਚੇ ਹੀ ਸੋਸ਼ਲ ਮੀਡੀਆ ਤੇ ਵਿੱਚੇ ਹੀ ਮੀਡੀਆ ਨੇ ਇਹਨੂੰ ਇਹਨੂੰ ਜੇ ਕੋਈ ਆਪਾਂ ਆਮ ਵੀ ਸੀ ਉਹਨੂੰ ਨਾਮ ਦਿੰਦੇ ਦਿੰਦੇ ਮਤਲਬ ਉਹਨਾਂ ਨੂੰ ਗਲੋਰੀਫਾਈ ਕਰਤਾ ਗੱਲ ਨਹੀਂ ਨਹੀਂ ਚਾਹੀਦਾ ਤੁਸੀਂ ਇਹਨੂੰ ਭੜੇ ਪੁਰਸ਼ ਲੈ ਲਓ ਕ੍ਰਿਮੀਨਲਸ ਲੈ ਲਓ ਸਭ ਤੋਂ ਬੈਟਰ ਆ ਇਹ ਭੜੇ ਪੁਰਸ਼ ਵੀ ਨਹੀਂ ਕ੍ਰਿਮੀਨਲਸ ਦਿਓ ਕ੍ਰਿਮੀਨਲਸ ਤੇ ਸ਼ੂਟਰ ਜਿਹੜੇ ਸੀ ਇਹਨਾਂ ਨੂੰ ਜਿਹੜਾ ਆਪਸ ਦੇ ਵਿੱਚ ਬੁਲਾਉਣ ਵਾਸਤੇ ਜਿਹੜੇ ਮੀਡੀਏਟਰ ਐ ਸਰ ਉਹਨਾਂ ਦੇ ਉੱਤੇ ਕੀ ਕਾਰਵਾਈ ਹੋ ਰਹੀ ਆ ਕਿਉਂਕਿ ਮੋਸਟਲੀ ਇਹਨਾਂ ਦੇ ਸਿੱਧੇ ਲਿੰਕ ਨਹੀਂ ਹੁੰਦੇ ਇਹ ਕਿਸੇ ਦੇ ਥਰੂ ਬੰਦਦੇ ਨੇ ਆ ਆ ਜਿਹੜੇ ਵਿਚ ਵਿਚਾਲੇ ਬੰਦੇ ਆ ਨਾ ਜਿਹੜੇ ਤਿੰਨ ਚਾਰ ਤੁਹਾਨੂੰ ਦੱਸਿਆ ਇਹ ਮੀਡੀਏਟਰ ਹੀ ਆ ਮਤਲਬ ਇੱਕ ਬੰਦਾ ਦੂਜੇ ਨੂੰ ਇੰਟਰੋਡਿਊਸ ਕਰਾ ਰਿਹਾ ਦੂਜਾ ਤੀਜੇ ਨੂੰ ਕਰਾ ਰਿਹਾ ਤੀਜਾ ਚੌਥੇ ਨੂੰ ਕਰਾ ਰਿਹਾ ਫਿਰ ਉਹਦੇ ਫੈਂਸ ਚ ਆਪਣਾ ਪਾਰਟ ਵੀ 플레이 ਕਰ ਰਿਹਾ ਕੋਈ ਰੈਕੀ ਕਰ ਰਿਹਾ ਕੋਈ ਉਹਨਾਂ ਨੂੰ ਬੰਦਾ ਆਇਡੈਂਟੀਫਾਈ ਕਰਕੇ ਦੱਸ ਰਿਹਾ ਕੋਈ ਵਹੀਕਲ ਮਈਆ ਕਰਾ ਰਿਹਾ ਇਹ ਇਹ ਹਿੱਸੇ ਕਰਕੇ ਤਾਂ ਤੁਹਾਨੂੰ ਕਿਹਾ ਵੀ ਇਹ ਇਹ ਇਨਵੈਸਟੀਗੇਸ਼ਨ ਨੂੰ ਬੜਾ ਪ੍ਰੋਪਰਲੀ ਐਂਡ ਤੱਕ ਅਸੀਂ ਲੈ ਕੇ ਜਾਣਾ ਆਪਣੇ ਪੰਜਾਬ ਤੇ ਹਰਿਆਣਾ ਦੇ ਜਿਹੜੇ ਕਿੰਗਾ ਸਾਰੇ ਲਾਜ਼ਗੇ ਐਕਟ ਦਿੱਤੇ ਚੈਨਾ ਦੇ ਦੇਖੋ ਜਿਹੜੀ ਜਿਹੜੀ ਫਿਲਹਾਲ ਸਾਨੂੰ ਪੰਜਾਬ ਐਂਡ ਹਰਿਆਣਾ ਆਇਡੈਂਟੀਫਾਈ ਹੋ ਰਿਹਾ ਤੇ ਉਹ ਦੋਨੋਂ ਜਗ੍ਹਾ ਤੇ ਸਾਡੀਆਂ ਟੀਮਸ ਕੰਮ ਕਰ ਰ